ਇੱਕ ਪੰਜਾਬੀ ਕਹਾਣੀ ਇੱਥੇ ਕਿਵੇਂ ਗੁਜ਼ਾਰੀਏ ਜ਼ਿੰਦਗੀ ਨੂੰ, ਜਿਸ ਦੇ ਲੇਖਕ ਹਾਂ ਪ੍ਰਵੀਨ ਮਲਿਕ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ। ਸੋ ਆਓ ਕਹਾਣੀ ਸ਼ੁਰੂ ਕਰਦੇ ਹਾਂ। ਕਿੱਥੇ ਜਾਣਾ ਅੰਮਾ? ਕੰਡਕਟਰ ਨੇ ਵੈਗਨ ਦਾ ਬੂਹਾ ਖੋਲ੍ਹਦਿਆਂ ਹੋਇਆਂ ਅੰਮਾ ਅੱਗੇ ਬਾਂਹ ਦੀ ਰੋਕ ਬਣਾਉਂਦਿਆਂ ਪੁੱਛਿਆ ਸੀਗਾ। ਅਛਰੇ ਜਾਣਾ ਪੁੱਤਰ, ਅੰਮਾ ਨੇ ਨਿੰਮਾ ਜਿਹਾ ਜਵਾਬ ਦਿੱਤਾ। ਪਿੱਛੇ ਹਟ ਜਾਓ, ਦੂਜੀਆਂ ਸਵਾਰੀਆਂ ਨੂੰ ਅੱਗੇ ਆਉਣ ਦਿਓ, ਕੰਡਕਟਰ ਨੇ ਫੈਸਲਾ ਕਰ ਦਿੱਤਾ ਤੇ ਮਾਈ ਉਸ ਕੈਦੀ ਵਾਂਗ ਪਿੱਛੇ ਹਟ ਗਈ ਜਿਸ ਨੂੰ ਅਦਾਲਤ ਨੇ ਮੁਸ਼ੱਕਤ ਨਾਲ ਕੈਦ ਦੀ ਸਜ਼ਾ ਸੁਣਾਈ ਹੋਵੇ। ਮੈਂ ਅੰਮਾ ਵੱਲ ਤੱਕਿਆ। ਨੀਲੀਆਂ ਬੂਟੀਆਂ ਵਾਲੀ ਚਿੱਟੀ ਚਾਦਰ ਥੱਲੇ ਫੁੱਲਾਂ ਵਾਲਾ ਨੀਲਾ ਸੂਟ ਚੰਗੀ ਤਰ੍ਹਾਂ ਇਸਤਰੀ ਕੀਤਾ ਹੋਇਆ। ਜੁੱਤੀ ਵੀ ਲੱਗਦਾ ਸੀਗਾ ਕਦੇ ਕਦਾਈਂ ਪਾਈ ਹੈ। ਕੱਪੜਿਆਂ ਵਿੱਚੋਂ ਹਲਕੀ ਜਿਹੀ ਫਿਨਾਇਲ ਦੀ ਮਹਿਕ ਲੱਸਦੀ ਸੀਗੀ ਕਿ ਜੋੜਾ ਕਿਤੇ ਆਉਣ ਜਾਣ ਲਈ ਸਾਂਭ ਕੇ ਰੱਖਿਆ ਹੋਇਆ ਸੀਗਾ ਤੇ ਮੂੰਹ ਦੀਆਂ ਝੁਰੜੀਆਂ ਉੱਤੇ ਹਯਾਤੀ ਦੇ ਇੱਕ ਇੱਕ ਕਰੜੇ ਪਲ ਦਾ ਲੇਖਾ ਲਿਖਿਆ ਦਿਸਦਾ ਸੀਗਾ। ਇੰਨੇ ਚਿਰ ਨੂੰ ਦੂਜੀ ਵੈਗਨ ਨੇੜੇ ਆਉਣ ਲੱਗੀ। ਉਹਦੇ ਕੰਡਕਟਰ ਨੇ ਅੰਮਾ ਜੀ ਨੂੰ ਪਿਛਲੀ ਸੀਟ 'ਤੇ ਬਹਿਣ ਲਈ ਆਖਿਆ ਤਾਂ ਉਹ ਕਹਿਣ ਲੱਗੀ, ਪੁੱਤਰ, ਮੈਨੂੰ ਪਿੱਛੇ ਬਹਿਣ ਵਿੱਚ ਕੋਈ ਉਜ਼ਰ ਤਾਂ ਨਹੀਂ ਗੀ, ਪਰ ਮੇਰੇ ਗੋਡਿਆਂ ਵਿੱਚ ਦਰਦ ਹੈ ਤੇ ਪਿਛਲੀ ਸੀਟ 'ਤੇ ਸੁੰਗੜ ਕੇ ਬਹਿਣਾ ਪੈਂਦਾ ਹੈ। ਉਹ ਕੋਈ ਭਲਾ ਲੋਕ ਸੀਗਾ, ਉਹਨੇ ਬਾਦਸ਼ਾਹਾਂ ਵਾਂਗ ਅੰਮਾ ਨੂੰ ਫਰੰਟ ਸੀਟ 'ਤੇ ਬੈਠਣ ਦੀ ਇਜਾਜ਼ਤ ਦੇ ਦਿੱਤੀ। ਨਾਲ ਦੀ ਸੀਟ 'ਤੇ ਮੈਂ ਸਾਂਭ ਲਈ ਸੀਗੀ। ਡਰਾਈਵਰ ਨੇ ਆਪਣੇ ਪਾਸੇ ਵਾਲਾ ਬੂਹਾ ਖੋਲ੍ਹਿਆ ਤੇ ਕਿਸੇ ਸੰਗਤੀ ਨਾਲ ਗੱਲਾਂ ਕਰਦਾ ਸੀਟ 'ਤੇ ਆਣ ਬੈਠਾ ਸੀਗਾ। ਅੰਮਾ ਕੁਝ ਬੇਆਰਾਮ ਜਿਹੀ ਹੋ ਕੇ ਸੱਜੇ ਖੱਬੇ ਤੱਕ ਰਹੀ ਸੀਗੀ। ਮੈਂ ਸੋਚਿਆ ਗੋਡਿਆਂ ਦੇ ਦਰਦ ਨੇ ਤੰਗ ਕੀਤਾ ਹੋਣਾ, ਇਸ ਕਰਕੇ ਮੈਂ ਜ਼ਰਾ ਕੁ ਹੋਰ ਦਰਵਾਜ਼ੇ ਵੱਲ ਖਿਸਕ ਕੇ ਆਖਿਆ, ਤੁਸੀਂ ਠੀਕ ਹੋ ਕੇ ਬਹਿ ਜਾਓ। ਅੱਲਾ ਖੁਸ਼ ਰੱਖੇ ਤੈਨੂੰ। ਮੈਂ ਬੈਠੀ ਤਾਂ ਠੀਕ ਹਾਂ, ਭੁੱਖ ਲੱਗੀ ਪਈ ਏ, ਛੋਲੇ ਲੈਣੇ ਸਨ, ਅੱਜ ਨੱਸ ਭੱਜ ਵਿੱਚ ਘਰੋਂ ਖਾ ਕੇ ਨਹੀਂ ਤੁਰੀ ਸੀਗੀ। ਅਲਸਰ ਦੀ ਮਰੀਜ਼ ਹਾਂ, ਭੁੱਖ ਲੱਗੀ ਹੋਵੇ ਤਾਂ ਕੁਝ ਚਿਰ ਮਗਰੋਂ ਮਿਹਦੇ ਵਿੱਚ ਦਰਦ ਹੋਣ ਲੱਗ ਪੈਂਦਾ ਆ। ਉਹਨਾਂ ਦੀ ਗੱਲ ਸੁਣ ਕੇ ਮੈਂ ਉੱਧਰ ਉੱਧਰ ਨਜ਼ਰ ਮਾਰੀ। ਸੜਕੋਂ ਪਾਰ ਇੱਕ ਰੇਹੜੀ ਵਾਲਾ ਭੁੱਜੇ ਹੋਏ ਛੋਲੇ, ਰੇਵੜੀਆਂ ਤੇ ਕੁਝ ਹੋਰ ਨਿੱਕ ਸੁੱਕ ਵੇਚ ਰਿਹਾ ਸੀ। ਅੰਮਾ ਨੇ ਮੇਰੇ ਵੱਲ ਤੱਕਿਆ। ਸ਼ਾਇਦ ਆਪਣੀ ਉਮਰ ਦਾ ਕਿਆਸ ਕਰਦਿਆਂ ਉਹਨਾਂ ਨੇ ਸੋਚਿਆ ਹੋਵੇਗਾ ਭਈ ਮੈਂ ਉਹਨਾਂ ਨਾਲੋਂ ਨਿੱਕੀ ਹਾਂ ਤੇ ਭੱਜ ਕੇ ਸੜਕ ਪਾਰ ਕਰ ਸਕਦੀ ਹਾਂ, ਪਰ ਇਹ ਉਹਨਾਂ ਦੀ ਭੁੱਲ ਸੀ। ਹਯਾਤੀ ਦੀ ਭੱਜ ਦੌੜ ਨੇ ਕਦੋਂ ਦੇ ਸਾਡੇ ਗਿੱਟੇ ਗੋਡੇ ਤੋੜ ਸੁੱਟੇ ਨੇ। ਦੂਜਾ, ਮੈਨੂੰ ਸ਼ਹਿਰ ਆਇਆਂ ਭਾਵੇਂ ਕਿੰਨੇ ਵਰ੍ਹੇ ਹੋ ਗਏ, ਪਰ ਮੇਰੇ ਅੰਦਰ ਦੀ ਪੇਂਡੂ ਜਨਾਨੀ ਹਾਲੇ ਵੀ ਛਾਂ ਛਾਂ ਕਰਕੇ ਸਾਹਮਣੇ ਲੰਘਦੀਆਂ ਗੱਡੀਆਂ ਅੱਗੇ ਹੱਥ ਬੰਨ੍ਹ ਖਲੋਂਦੀ ਹੈ। ਅਜੇ ਮੈਂ ਸੋਚਾਂ ਦੀ ਇਸ ਘੁੰਮਣ ਘੇਰੀ ਵਿੱਚ ਹੀ ਸਾਂ ਜੋ ਵੈਗਨ ਤੁਰ ਪਈ ਤੇ ਮੈਨੂੰ ਆਪਣਾ ਆਪ ਆਜ਼ਾਦ ਹੁੰਦਾ ਜਾਪਿਆ, ਪਰ ਅੰਮਾ ਜੀ ਦੀ ਭੁੱਖ ਦਾ ਲਾਂਬੂ ਮੇਰੇ ਢਿੱਡ ਵਿੱਚ ਭੜਕ ਗਿਆ ਸੀਗਾ। ਮੈਂ ਉੱਧਰੋਂ ਧਿਆਨ ਹਟਾਉਣ ਲਈ ਮੁਆਫ਼ੀ ਜਿਹੀ ਮੰਗਦਿਆਂ ਆਖਿਆ, ਮੈਂ ਤੁਹਾਨੂੰ ਲਿਆ ਦਿੰਦੀ, ਪਰ ਹੁਣ ਤੇ ਵੈਗਨ ਹੀ ਟੁਰ ਪਈ ਏ। ਕੋਈ ਗੱਲ ਨਹੀਂ, ਖੈਰ ਏ, ਉਹਨਾਂ ਮੇਰੇ ਮੋਢੇ ਉੱਤੇ ਥਾਪੜਾ ਦੇ ਕੇ ਆਖਿਆ। ਫਿਰ ਡਰਾਈਵਰ ਨੂੰ ਦੱਸਣ ਲੱਗੇ, ਬੇਟਾ, ਮੈਂ ਪਿੱਛੋਂ ਜਿਸ ਵੈਗਨ 'ਤੇ ਆਈ ਹਾਂ ਨਾ, ਉਹਨਾਂ ਜੀਵਨ ਜੋਗਿਆਂ ਮੈਨੂੰ ਥੰਮ ਕੇ ਅਗਲੀ ਸੀਟ 'ਤੇ ਬਹਾਇਆ ਸੀ। ਫਿਰ ਅਗਾਂਹ ਟੁਰੇ। ਇੱਥੇ ਟੇਸ਼ਨ 'ਤੇ ਖੌਰੇ ਕੀ ਹੋ ਗਿਆ, ਕੋਈ ਗੱਲ ਹੀ ਨਹੀਂ ਸੁਣਦਾ ਗਾ। ਅੱਧਾ ਘੰਟਾ ਹੋ ਗਿਆ ਖੜ੍ਹੀ ਨੂੰ, ਗੋਡਿਆਂ ਵਿੱਚ ਚੀਸਾਂ ਪੈਣ ਲੱਗੀਆਂ ਪਈਆਂ ਏ।
ਡਰਾਈਵਰ ਨੇ ਉਹਨਾਂ ਦੀ ਗੱਲ ਨਾ ਗੌਲੀ ਤਾਂ ਐਵੇਂ ਹੀ ਆਸਰਾ ਜਿਹਾ ਦੇਣ ਖਾਤਰ ਆਖਿਆ, "ਤੁਸੀਂ ਕਿਸੇ ਨੂੰ ਨਾਲ ਲੈ ਕੇ ਆਉਂਦੇ।" "ਕੋਈ ਨਹੀਂ ਸੀ ਨਾ ਨਾਲ ਆਉਣ ਵਾਲਾ," ਅੰਮਾ ਨੇ ਹਉਕਾ ਭਰਿਆ। "ਬਾਲ ਸਕੂਲੇ ਚਲੇ ਗਏ, ਨੂੰਹ ਨੇ ਕੰਮ 'ਤੇ ਜਾਣਾ ਸੀ ਤੇ ਪੁੱਤਰ ਛੇ ਵਰ੍ਹੇ ਹੋਏ ਫੌਤ ਹੋ ਗਿਆ ਆ।" ਅੰਮਾ ਦੀ ਆਵਾਜ਼ ਸੰਘ ਵਿੱਚ ਘੁੱਟ ਗਈ ਸੀਗੀ। "ਓਹੋ, ਇੱਕੋ ਪੁੱਤਰ ਸੀ ਤੁਹਾਡਾ?" "ਹੈ ਨੇ, ਦੋ ਹੋਰ ਵੀ ਆ। ਚਲੋ ਨਹੀਂ ਪੁੱਛਦੇ ਤਾਂ ਨਾ ਪੁੱਛਣ। ਅੱਲਾ ਉਹਨਾਂ ਨੂੰ ਖੁਸ਼ ਰੱਖੇ। ਹਾਂ, ਸਾਡਾ ਜਿਹੜਾ ਕਿਹੜਾ ਜ਼ੋਰ ਏ।" ਉਹਨਾਂ ਦੀ ਆਵਾਜ਼ ਵਿੱਚ ਅੱਥਰੂ ਘੁਲੇ ਹੋਏ, ਪਰ ਅੱਖਾਂ ਸੁੱਕੀਆਂ ਸਨ। "ਕੀ ਹੋਇਆ ਸੀ ਤੁਹਾਡੇ ਪੁੱਤਰ ਨੂੰ?" ਮੈਂ ਪੁੱਛਿਆ। "ਐਕਸੀਡੈਂਟ।" ਇਹ ਆਖ ਕੇ ਉਹ ਕੁਝ ਚੁੱਪ ਰਹੇ, ਜਿਵੇਂ ਉਹ ਵੇਲਾ ਲੱਭਦੇ ਹੋਣ ਜਦੋਂ ਪੁੱਤਰ ਜਿਉਂਦਾ ਜਾਗਦਾ ਅੱਖਾਂ ਸਾਹਮਣੇ ਫਿਰਦਾ ਸੀਗਾ। ਫਿਰ ਉਸੇ ਲਹਿਜ਼ੇ ਵਿੱਚ ਉਹਨਾਂ ਦੀ ਆਵਾਜ਼ ਆਈ, ਕਹਿੰਦਾ ਸੀਗਾ, ਅੰਮਾ ਤੂੰ ਬੜੀ ਮਸ਼ੀਨ ਚਲਾਈ ਏ, ਹੁਣ ਮੈਂ ਤੇਰਾ ਥਕੇਵਾਂ ਲਾਹ ਦਿਆਂਗਾ। ਮੈਨੂੰ ਬਾਹਰ ਜਾਣ ਦੇ ਇੰਨੇ ਪੈਸੇ ਘੱਲਾਂਗਾ ਜੋ ਤੂੰ ਗਿਣਦਿਆਂ ਗਿਣਦਿਆਂ ਥੱਕ ਜਾਇਆ ਕਰੇਂਗੀ। ਬੋਲਦਿਆਂ ਬੋਲਦਿਆਂ ਉਹ ਫੇਰ ਚੁੱਪ ਕਰ ਗਏ। ਮੈਂ ਉਹਨਾਂ ਵੱਲ ਦੇਖਿਆ ਤਾਂ ਉਹਨਾਂ ਦੀ ਚਿੱਟੀ ਚਾਦਰ 'ਤੇ ਕੱਢੀਆਂ ਹੋਈਆਂ ਬੂਟੀਆਂ ਦਾ ਰੰਗ ਲਾਲ ਜਾਪਿਆ ਸੀ। ਮੈਂ ਅੱਖਾਂ ਝਮਕੀਆਂ ਤਾਂ ਫੇਰੋ ਫੇਰ ਨੀਲੀਆਂ ਸਨ। ਉਹਨਾਂ ਨੇ ਗੱਲ ਛੋਹੀ। ਆਪਣੇ ਸੰਗੀਆਂ ਨਾਲ ਏਅਰਪੋਰਟ ਨੂੰ ਤੁਰਿਆ ਤਾਂ ਮੈਂ ਉਹਦੀ ਬਾਂਹ 'ਤੇ ਇਮਾਮ ਜ਼ਾਮਨ ਬੰਨ੍ਹਿਆ, ਪਰ ਕਿਸੇ ਇਮਾਮ ਨੂੰ ਉਹਦਾ ਜ਼ਾਮਨ ਬੰਨ੍ਹਦਿਆਂ ਕਬੂਲ ਨਹੀਂ ਸੀਗਾ। ਟੈਕਸੀ ਦੀ ਟੱਕਰ ਹੋ ਗਈ, ਸਾਰੇ ਏਅਰਪੋਰਟ ਜਾਣ ਦੀ ਥਾਂ ਅਗਲੇ ਜਹਾਨ ਟੁਰ ਗਏ। ਵੇ ਭੋਲਿਓ ਬੱਚਿਓ, ਐਡੀ ਕਿਹੜੀ ਕਾਹਲ ਸੀ? ਅੰਮਾ ਜੀ ਚੁੱਪ ਕਰ ਗਏ ਤਾਂ ਵੀ ਮੇਰੀ ਹਿੰਮਤ ਨਾ ਪਈ ਉਹਨਾਂ ਵੱਲ ਤੱਕਾਂ ਜਾਂ ਕੁਝ ਪੁੱਛਾਂ, ਪਰ ਲੱਗਦਾ ਸੀਗਾ ਉਹਨਾਂ ਨੂੰ ਅੱਜ ਬੜੇ ਚਿਰ ਮਗਰੋਂ ਦਿਲ ਦੇ ਫੱਟ ਵਿਖਾਉਣ ਦਾ ਮੌਕਾ ਲੱਗਾ ਹੈ। ਆਪੇ ਬੋਲ ਪਏ, "ਧੀਏ, ਮੈਂ ਅਠਾਈ ਵਰ੍ਹੇ ਮਸ਼ੀਨ ਚਲਾਈ ਆ। ਬਾਲ ਸਾਰੇ ਨਿੱਕੇ ਨਿੱਕੇ ਸਨ ਜਦੋਂ ਉਹਨਾਂ ਦਾ ਪਿਓ ਫੌਤ ਹੋ ਗਿਆ ਸੀਗਾ। ਮੈਂ ਦਿਹਾੜ ਰਾਤ ਲੋਕਾਂ ਦੇ ਕੱਪੜੇ ਸੀਤੇ, ਬਾਲਾਂ ਨੂੰ ਪਾਲ ਕੇ ਵੱਡਾ ਕੀਤਾ। ਮੇਰੇ ਗੋਡੇ ਐਵੇਂ ਤਾਂ ਨਹੀਂ ਜੁੜੇਗੇ। ਮੈਂ ਪੂਰੇ ਅਠਾਈ ਵਰ੍ਹੇ ਚੌਂਕੜੀ ਮਾਰ ਕੇ ਬੈਠੀ ਆਂ ਤਾਂ ਮੇਰੇ ਪੁੱਤਰ ਪੈਰਾਂ 'ਤੇ ਖਲੋਣ ਜੋਗੇ ਹੋਏ ਆ। ਫਿਰ ਵੱਡੇ ਦੋਵੇਂ ਤਾਂ ਉਡਾਰ ਮਾਰ ਗਏ ਆ। ਨਿੱਕਾ ਮੇਰੇ ਨਾਲ ਬੜਾ ਮੋਹ ਕਰਦਾ ਸੀ। ਮੈਂ ਕੱਪੜੇ ਸਿਉਂਦੀ ਤਾਂ ਉਹ ਕਦੇ ਸੂਈ ਵਿੱਚ ਧਾਗਾ ਪਾਉਣ ਬਹਿੰਦਾ, ਕਦੇ ਮਸ਼ੀਨ ਦੀ ਹੱਥੀ ਚਲਾਉਣ ਲੱਗ ਪੈਂਦਾ। ਅਖੇ, ਮਾਂ ਤੂੰ ਥੱਕ ਜਾਵੇਂਗੀ। ਕਿਸੇ ਸਕੂਲ ਵਿੱਚ ਛੁੱਟੀ ਹੋਈ ਹੋਣੀ ਏ। ਉਸੇ ਵੇਲੇ ਬਾਲਾਂ ਦਾ ਸਮੂਹ ਸੜਕ ਪਾਰ ਕਰਨ ਲੱਗਾ। ਉਹਨਾਂ ਨੂੰ ਦੇਖ ਅੰਮਾ ਜੀ ਨੂੰ ਆਪਣੇ ਪੋਤਵਾਨ ਯਾਦ ਆ ਗਏ। ਆਖਣ ਲੱਗੇ, ਮੇਰੀ ਨੂੰਹ ਕਹਿੰਦੀ ਸੀ, ਅੰਮਾ ਵੱਡੇ ਨੂੰ ਸਕੂਲੋਂ ਹਟਾ ਕੇ ਕੰਮ ਪਾ ਦਿੰਨੀ ਆਂ। ਮੈਂ ਕਿਹਾ, ਝੱਲੀਏ ਧੀਏ, ਦਸ ਗਿਆਰਾਂ ਵਰ੍ਹਿਆਂ ਦਾ ਬਾਲ ਤੈਨੂੰ ਕੀ ਲਿਆ ਕੇ ਦੇਵੇਗਾ? ਪੜ੍ਹਨ ਦੇ ਇਹਨੂੰ, ਅਸੀਂ ਆਪੇ ਕੁਝ ਕਰ ਲਵਾਂਗੀਆਂ। ਇਹ ਤਾਂ ਤੁਸੀਂ ਚੰਗਾ ਕੀਤਾ, ਮੈਂ ਅੰਮਾ ਦਾ ਹੌਸਲਾ ਵਧਾਉਂਦਿਆਂ ਆਖਿਆ। ਹਾਂ ਹਾਂ, ਅੰਮਾ ਨੇ ਇਸ ਅੰਦਾਜ਼ ਵਿੱਚ ਕਿਹਾ ਜਿਵੇਂ ਉਹਨਾਂ ਨੂੰ ਇਸ ਗੱਲ ਦਾ ਸ਼ੱਕ ਹੀ ਹੋਵੇ। ਫਿਰ ਦੱਸਣ ਲੱਗੇ, ਮੇਰੀ ਨੂੰਹ ਨੇ ਫੈਕਟਰੀ ਵਿੱਚ ਨੌਕਰੀ ਕਰ ਲਈ ਏ, ਅੱਠ ਤੋਂ ਚਾਰ ਵਜੇ ਤੀਕਰ ਡਿਊਟੀ ਦਿੰਦੀ ਏ, ਬਾਰਾਂ ਸੌ ਰੁਪਈਆ ਲੱਭਦਾ ਸੂ। ਅੰਮਾ ਜੀ ਖੌਰੇ ਕੀ ਕਹਿੰਦੇ ਜਾ ਰਹੇ ਸਨ, ਪਰ ਮੇਰੇ ਕੰਨਾਂ ਸਾਂ ਸਾਂ ਕਰਨ ਲੱਗੇ ਸੀਗੇ। ਬਾਰਾਂ ਸੌ ਰੁਪਏ ਤੇ ਛੇ ਜੀਅ ਖਾਣ ਵਾਲੇ, ਇਹ ਕਿਵੇਂ ਗੁਜ਼ਾਰਾ ਕਰਦੇ ਹੋਣਗੇ? ਇੰਨੇ ਚਿਰ ਵਿੱਚ ਮੇਰਾ ਸਟਾਪ ਆ ਗਿਆ। ਮੈਂ ਵੈਗਨ 'ਚੋਂ ਲਹਿ ਗਈ, ਪਰ ਅੰਮਾ ਜੀ ਦੀ ਮੰਜ਼ਿਲ ਅਜੇ ਦੂਰ ਸੀਗੀ।